ਪਾਲ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਜੀ।
ਹਾਂਜੀ, ਮੇਰਾ ਕੁਐਸਚਨ ਹੈਗਾ ਰਮਨ ਭਾਜੀ ਨੂੰ। ਮੈਂ ਭਾਜੀ ਇੱਥੋਂ ਜਿੱਦਾਂ ਵਾਸ਼ਿੰਗਟਨ ਤੋਂ ਬੋਲਦਾ, ਸਪੋਕਨ ਦੇ ਕੋਲੋਂ, ਤੇ ਮੇਰਾ ਕੋਈ ਟਰੱਕਿੰਗ ਬਿਜ਼ਨਸ ਨਹੀਂ ਹੈਗਾ। ਮੇਰਾ ਕੁਐਸਚਨ ਇਹ ਹੈਗਾ ਵੀ ਲਾਸਟ ਵੀਕ ਇੱਥੋਂ ਅਸੀਂ ਇੱਕ- ਮੈਂ ਕਾਰ ਸ਼ਿਪ ਕਰਾਉਣੀ ਸੀ ਵਾਸ਼ਿੰਗਟਨ ਟੂ Michigan, ਹਨਾ ਜੀ?
ਹੂੰ ਹੂੰ
ਤੇ ਮੇਰੇ ਲੜਕੇ ਨੇ ਮਤਲਬ ਕਿ ਮੂਵਰ ਲੱਭੇ, ਐਕਸਟਰੀਮ ਮੂਵਰਸ ਫਰਾਈਟ ਐਲ ਐਲ ਸੀ, ਹੈ ਨਾ ਜੀ, ਵੀ ਇੱਥੋਂ ਅਸੀਂ ਕਾਰ ਸ਼ਿਪ ਕਰਨੀ ਆ ਤੇ Michigan ਜਾਣੀ ਆ।
ਹਾਂਜੀ।
ਅੱਛਾ ਜੀ, ਉਹਨਾਂ ਨੇ ਜੀ ਕੰਟਰੈਕਟ ਪੇਪਰ ਘੱਲਤਾ ਜੀ, ਤੇਰਾਂ ਸੌ ਡਾਲਰ ਤੁਸੀਂ ਪੇ ਕਰਨਾ ਆ। ਓਕੇ, ਉਹਨਾਂ ਉਹ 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 ਕਹਿੰਦੇ ਵੀ ਤਿੰਨ ਸੌ ਡਾਲਰ ਤੁਸੀਂ ਹੁਣ ਕ੍ਰੈਡਿਟ ਕਾਰਡ ਤੇ ਪੇ ਕਰ ਦਿਓ, ਵੀ ਜਿਹੜਾ ਹਜ਼ਾਰ ਡਾਲਰ ਵਾ ਵੀ ਜਦੋਂ ਤੁਹਾਡਾ ਉਹ- ਤੁਹਾਨੂੰ ਜਦੋਂ ਉੱਥੇ ਕਾਰ ਡਿਲੀਵਰ ਹੋ ਜਾਊਗੀ ਤੇ ਹਜ਼ਾਰ ਡਾਲਰ ਤੁਸੀਂ ਕੈਸ਼ ਪੇ ਕਰ ਦਿਓ। ਅੱਛਾ ਜੀ, ਉਹ ਮੁੰਡਾ, ਮੇਰਾ ਮੁੰਡਾ ਗਿਆ ਸੀਗਾ ਉੱਥੇ ਪੜ੍ਹਨ ਵਾਸਤੇ ਤੇ ਉਹ ਡਿਲੀਵਰੀ ਵਾਲਾ ਲੈ ਕੇ ਗਿਆ ਕਾਰ ਉੱਥੇ। ਉਹ ਕਹਿੰਦਾ ਕਹਿੰਦਾ "You guys owe me thirty nine hundred dollar." ਉਹ ਕਹਿੰਦਾ ਵੀ ਮੇਰੇ ਕੋਲ ਤਾਂ ਕੰਟਰੈਕਟ ਦਾ ਪੇਪਰ ਆ ਵੀ ਤਿੰਨ ਸੌ ਡਾਲਰ ਅਸੀਂ ਕ੍ਰੈਡਿਟ ਕਾਰਡ ਤੇ ਪੇ ਕਰਤਾ, ਤੇ ਮੈਨੂੰ ਅਹ, ਅਹ, ਜਿਹੜੇ ਐਕਸਟਰੀਮ ਫਰਾਈਟ ਵਾਲੇ ਹੈਗੇ ਆਪਣੇ ਦੇਸੀ ਆ ਸਨੀਵੇਲ ਦੇ, ਅਖੇ ਉਹਨੇ ਮੈਨੂੰ ਕਿਹਾ ਸੀਗਾ ਵੀ ਤੂੰ ਹਜ਼ਾਰ ਡਾਲਰ ਉਹਨੂੰ ਕੈਸ਼ ਦੇ ਦੇ ਜਿਹੜਾ ਡਿਲੀਵਰ ਕਰਨ ਆਊਗਾ। ਅੱਛਾ ਜੀ, ਉਹ ਜਿਹੜਾ ਡਿਲੀਵਰ ਕਰਨ ਗਿਆ ਸੀ ਨਾ ਭਾਜੀ, ਉਹਨੇ ਕਾਰ ਡਿਲੀਵਰ, ਕਹਿੰਦਾ ਮੈਂ ਓਨਾ ਚਿਰ ਕਾਰ ਡਿਲੀਵਰ ਆਪਣੇ ਉਹਦੇ ਉਹਦੇ ਉੱਪਰੋਂ ਲਾਹੁਣੀ ਨਹੀਂ ਜਿੰਨਾ ਚਿਰ ਤੁਸੀਂ ਮੈਨੂੰ thirty thirty nine hundred dollar ਨਾ ਪੇ ਕਰੋਗੇ। ਅੱਛਾ, ਉਹ ਕਹਿੰਦਾ ਵੀ ਮੈਂ ਤੁਹਾਨੂੰ ਛੇ ਘੰਟੇ ਦਿੰਦਾ ਆ, ਵੀ ਜੇ ਛੇ ਘੰਟਿਆਂ 'ਚ ਤੁਸੀਂ thirty nine hundred dollar ਪੇ ਕੀਤਾ ਠੀਕ ਆ, ਨਹੀਂ ਤਾਂ ਮੈਂ ਤੁਹਾਡੀ ਕਾਰ ਚੱਕ ਕੇ ਜਿਹੜੀ ਸਟੋਰੇਜ ਦੇ ਵਿੱਚ ਪਾ ਦੇਣੀ ਆ। ਅੱਛਾ ਚਲੋ, ਉਹ ਕਾਰ ਦੇ ਵਿੱਚ ਸਮਾਨ ਸੀਗਾ, ਸਾਨੂੰ ਭਾਜੀ thirty nine hundred dollar ਪੇ ਕਰਨਾ ਪਿਆ ਤੇ ਕਾਰ ਛਡਾਉਣੀ ਪਈ। ਇਹਦਾ ਕੀ ਹੱਲ ਹੋ ਸਕਦਾ ਜੀ?
ਤੇ ਭਾਜੀ, ਜਿਹੜੀ ਕੰਪਨੀ ਦਾ ਤੁਸੀਂ ਇੱਥੋਂ ਬੁਕਿੰਗ ਕੀਤੀ, ਉਹ ਕੰਪਨੀ ਟਰੱਕਿੰਗ ਕੰਪਨੀ ਸੀਗੀ ਜਾਂ ਉਹ ਬ੍ਰੋਕਰ ਸੀਗੇ?
ਬਈ ਭਾਜੀ, ਹੁਣ ਜਦੋਂ ਟਰੱਕਿੰਗ ਬਿਜ਼ਨਸ ਤਾਂ ਮੈਂ ਹੈ ਨਹੀਂ ਗਾ ਨਾ, ਜਿੱਦਾਂ ਮੇਰੇ ਕੋਲ ਇੱਥੇ ਗੈਸ ਸਟੇਸ਼ਨ ਆ। ਮੇਰੇ ਲੜਕੇ ਨੇ ਆਨਲਾਈਨ ਤੇ ਲੱਭੇ ਸੀਗੇ Extreme Mover and Freight L L C, Monterey Terrace, Sunnyvale, California.
ਹਾਂਜੀ, ਚਲੋ ਉਹ ਉਹਨਾਂ ਨੇ ਉੱਥੇ ਲੱਭੇ ਤੇ ਇਹ ਫਿਰ ਹੁਣ ਅ, ਰਮਨ ਜੀ, ਲੇਬਰ ਕੋਰਟ 'ਚ ਜਾ ਸਕਦੇ ਹੁਣ? ਕੰਟਰੈਕਟ ਦੇ ਵਿੱਚ ਤਾਂ ਉਹ ਦਿਖਾਇਆ ਆ ਵੀ ਉਹਨਾਂ ਨੇ ਵੀ ਸਿੱਧਾ।
ਨਹੀਂ ਨਹੀਂ, ਲੇਬਰ ਕੋਰਟ ਨਹੀਂ ਜਾ ਸਕਦੇ ਇਹ ਇਹ ਤਾਂ ਬਲਕਿ
Small small claim, sorry, small claim ਵਾਲੇ 'ਚ।
ਜਾਂ ਸਮਾਲ ਕਲੇਮ ਦੇ ਵਿੱਚ ਵੀ ਜਾ ਸਕਦੇ ਆ, ਪਰ I don't know, I mean, ਜਿਹੜੇ ਬੰਦੇ ਨੇ ਬੁੱਕ ਕੀਤਾ ਆ, ਉਹਨੇ ਅੱਗੇ ਉਹਨੂੰ ਕੀ ਦੱਸਿਆ ਆ ਤੇ ਜਿਹੜੇ ਬੰਦੇ ਨੇ ਅੱਗੇ ਪੈਸੇ ਲਏ ਆ, ਉਹਨੇ ਕੀ ਸਮਝ ਕੇ ਲਏ ਆ।
ਹਾਂਜੀ।
ਇਹ you know
ਨਹੀਂ, ਬਾਅਦ ਚੋਂ company ਦੇ ਨਾਲ ਨਹੀਂ ਤੁਹਾਡੀ ਗੱਲ ਹੋਈ? ਕੰਪਨੀ ਵਾਲੇ ਕੀ ਕਹਿੰਦੇ? ਉਹ ਉਹ ਤਾਂ ਚਲੋ ਜਿਹੜਾ ਉਹ ਲੈ ਕੇ ਆਇਆ ਉਹ ਕਹਿੰਦਾ ਸੀ, ਕੰਪਨੀ ਵਾਲਿਆਂ ਨੇ ਕੀ ਕਹਿ ਦਿੱਤਾ?
ਕੰਪਨੀ ਵਾਲੇ ਕਹਿੰਦੇ ਵੀ ਅਖੇ ਤੂੰ ਤੁਸੀਂ ਇਹਨਾਂ ਨੂੰ ਹਜ਼ਾਰ ਡਾਲਰ ਦੇਣਾ ਕੈਸ਼ ਔਨ the spot ਜਦੋਂ ਕਾਰ ਡਿਲੀਵਰ ਕਰਨੀ ਆ। ਉਹ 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 ਫੋਨ ਚੱਕਣੋਂ ਹੀ ਹਟ ਗਏ ਜਿਹੜੇ ਦੇਸੀ ਸੀਗੇ ਸਨੀਵੇਲ ਦੇ, ਉਹ ਫੋਨ ਹੀ ਨਹੀਂ ਚੱਕਦੇ ਉਹ। ਤੇ ਭਾਜੀ ਸਾਨੂੰ ਥਰਟੀ ਨਾਈਨ ਹੰਡਰਡ ਡਾਲਰ ਖੜੇ ਪੈਰ ਕਾਰਡ ਤੇ ਚਾਰਜ ਕਰਾਉਣਾ ਪਿਆ, ਤੇ ਫੇਰ ਉਹਨਾਂ ਉਹਨੇ ਫੇਰ ਕਾਰ ਜਿਹੜੀ ਆ
ਬਸ ਉਹ ਫਿਰ ਉਹ ਗੜਬੜ ਕਰ ਗਏ ਉਹ ਜਿਹੜੀ। ਪਰ ਪਰ
ਫਿਰ ਕਾਰ ਦਿੱਤੀ।
ਆਪਣੇ ਰੈਂਪ ਤੋਂ ਲਈ ਉਹਨੇ।
ਇਹ ਕਈ ਵਾਰੀ ਤਾਂ ਗੱਡੀ ਦੀ ਵੈਲਿਊ ਵੀ ਇੰਨੀ ਨਹੀਂ।
ਯਾਰ ਤੁਹਾਨੂੰ ਪਹਿਲਾਂ ਹੀ ਸ਼ੱਕ ਚਾਹੀਦੀ ਸੀ ਜਦੋਂ ਉਹਨਾਂ ਨੇ ਕਿਹਾ ਸੀ ਵੀ ਕੈਸ਼ ਦੇਣੇ ਪੈਣੇ ਆ, ਹਨਾ।
ਹੂੰ ਹੂੰ ਹੂੰ
ਅਹ ਇਹ ਕਿਹੜਾ ਕੋਈ ਗਲਤ ਕੰਮ ਕਰਨਾ ਸੀ ਵੀ ਜਿਹੜੇ ਕੈਸ਼
ਮਤਲਬ
ਬਾਕੀ ਜਿਹੜੀ ਤਿੰਨ ਸੌ
ਇਹ ਪੈਸੇ
ਥਰਟੀ ਨਾਈਨ ਹੰਡਰਡ।
ਡਾਲਰ ਤੁਸੀਂ ਦਿੱਤੀ ਆ ਪੇਮੈਂਟ ਉਹਦੀ ਕ੍ਰੈਡਿਟ ਕਾਰਡ ਦੀ, ਉੱਤੇ ਵੀ ਆਪਣਾ ਕਲੇਮ
ਹਾਂ,
ਉਹਨਾਂ ਨੂੰ ਕਲੇਮ ਪਾਓ, ਉਹਨਾਂ ਤੁਸੀਂ ਸਗੋਂ ਕਾਰਡ ਵਾਲਿਆਂ ਨੂੰ ਕਲੇਮ ਪਾਓ, ਕਾਰਡ ਨੂੰ ਦਿਖਾਓ ਵੀ ਆਹ ਸਾਡਾ ਕੰਟਰੈਕਟ ਸੀ, ਹਜ਼ਾਰ ਬਣਦਾ ਸੀ ਤੇ
ਉਹਨੂੰ ਹੋਲਡ ਕਰ ਲਿਓ, ਕ੍ਰੈਡਿਟ ਕਾਰਡ ਨੂੰ ਹੋਲਡ ਕਰ।
ਹਾਂਜੀ,
ਇਹਨਾਂ ਨੇ ਉਨਤਾਲੀ ਸੌ ਲਿਆ, ਤੁਸੀਂ ਉਹਨਾਂ ਨਾਲ ਉਸ ਹਿਸਾਬ ਦੇ ਨਾਲ ਗੱਲ ਕਰੋ, ਠੀਕ ਹੈ ਜੀ।
ਉਹ ਹਾਂਜੀ, ਫੇਰ ਉਹਨੇ ਮੇਰੇ ਲੜਕੇ ਨੇ ਉੱਥੇ ਪੁਲਿਸ ਵਾਲੇ ਵੀ ਸੱਦੇ, ਪੁਲਿਸ ਵਾਲਿਆਂ ਨੇ ਉਹਦਾ ਕੰਟਰੈਕਟ ਦੇਖਿਆ, ਇਹਦਾ ਦੇਖਿਆ, ਉਹਦਾ ਕੰਟਰੈਕਟ ਸ਼ੋਅ ਕਰਦਾ ਵੀ ਥਰਟੀ ਨਾਈਨ ਹੰਡਰਡ ਡਾਲਰ ਆ, ਇਹ ਸਾਡਾ ਕੰਟਰੈਕਟ ਸ਼ੋਅ ਕਰਦਾ ਵੀ ਹਜ਼ਾਰ ਆਪਣਾ ਤੇਰਾਂ ਸੌ ਡਾਲਰ ਵਾ।
ਇੱਥੇ ਤੁ- ਤੁਸੀਂ ਆਪਣੇ Card ਵਾਲੇ ਨੂੰ ਤੇਰਾਂ ਸੌ ਵਾਲਾ ਦਿਖਾਓ, ਹੁਣ ਉਹ ਜਿਹੜਾ ਮਰਜ਼ੀ ਦਿਖਾਈ ਜਾਵੇ।
ਉਹ ਉਹ ਕਹਿੰਦੇ ਵੀ can do nothing.
ਹੁਣ ਇਹ ਕੀ ਗੱਲ ਆ ਹੁਣ ਆਪਸ ਦੇ ਵਿੱਚ, ਇਹ ਇਹ ਤਾਂ ਟੋਟਲੀ ਫਿਰ ਠੱਗਣ ਵਾਲੀ ਗੱਲ ਹੀ ਹੈ ਜੀ, ਹੋਰ ਇਹਦੇ ਵਿੱਚ ਹੋਰ ਕੁਝ ਨਹੀਂ ਹੈ। ਹੂੰ
ਇਹ ਮਤਲਬ ਕਿ ਫਰਾਡ ਹੋਇਆ ਨਾ ਜੀ, ਫਰਾਡ ਹੀ ਆ।
ਇਹ ਹੰਡਰਡ ਪਰਸੈਂਟ ਫਰਾਡ ਆ ਜੀ, ਤੁਹਾਨੂੰ ਕੁਝ ਹੋਰ ਦੱਸ ਰਹੇ, ਉਹਨੂੰ ਕੁਝ ਹੋਰ ਦੱਸ ਰਹੇ ਜੀ।
ਹਾਂਜੀ ਹਾਂਜੀ, ਫਰਾਡ ਹੀ ਹੈ।
Thank
ਇਹ ਚ ਪੁਲਿਸ ਨੇ ਕੁਝ ਨਹੀਂ ਕਰਨਾ ਕਿਉਂਕਿ ਸਿਵਲ ਮੈਟਰ ਹੀ ਆ, ਤਾਂ ਸਮਾਲ ਕਲੇਮ ਕੋਰਟ 'ਚ ਵੀ ਜਾ ਸਕਦੇ ਆ।
ਜੀ,
ਯਾ
ਹਾਂਜੀ, Okay okay ਜੀ।
ਬਿਲਕੁਲ ਜੀ। Thank you ਵੀਰ ਜੀ ਕਾਲ ਦੇ, thank you. ਦੇਖੋ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਦੁਨੀਆ ਦੇ ਕਿੰਨੇ ਤਰ੍ਹਾਂ ਦੇ ਸਕੈਮ ਜਿਹੜੇ ਚੱਲੀ ਜਾਂਦੇ ਆ। ਇਹ
ਰਾਜ ਹੈਰਾਨੀ ਹੈ ਵੀ ਉਹ ਤਿੰਨ ਸੌ ਡਾਲਰ 'ਚ ਹੀ ਸੈਟੀਸਫਾਈ ਹੋ ਗਏ ਵੀ ਮਤਲਬ ਮੈਂ ਤਾਂ ਵੀ ਮਤਲਬ ਕਿ ਤਿੰਨ ਸੌ ਡਾਲਰ ਲੈ ਕੇ ਹੀ ਚੁੱਪ ਕਰ ਗਿਆ ਵੀ ਹਜ਼ਾਰ ਉੱਤੇ ਦੇ ਦੇ।
ਆ ਉਹ ਵੇਖ ਲਓ, ਇਹ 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 ਵੀ ਡਬਲ ਬ੍ਰੋਕਰੇਜ ਵਾਲਾ ਹਿਸਾਬ ਤਾਂ ਨਹੀਂ ਹੋ ਗਿਆ ਕਿਤੇ ਵੀ ਉਹ ਚੱਕੀ ਕਿਤੋਂ ਲ- ਕੀਤੀ ਕਿਤੋਂ ਤੇ ਕੀਤਾ ਕੁਛ ਤੇ ਵਿੱਚ ਵਿੱਚ ਸਾਰਾ ਘਾਲਾ ਮਾਲਾ।
ਇਹ ਨਹੀਂ, ਬੜਾ ਬੜਾ ਕੁਝ ਹੁੰਦਾ ਰਾਜਕਿਰਨ, ਬਹੁਤ ਕੁਝ ਆ ਇਹ। ਤੇ ਜਿਹੜਾ ਹੈਗਾ ਨਾ ਇਸ ਵੇਲੇ ਅਮਰੀਕਾ ਦੇ ਵਿੱਚ, ਕੀ ਕਹਾਂ ਯਾਰ, ਆਪਣੀ ਆ ਕਹਿੰਦੇ ਨੇ Punjabi ਦੀ ਕਹਾਵਤ ਹੈ, ਆਪਣਾ ਝੱਗਾ ਚੁੱਕਦੇ ਆਪਣਾ ਢਿੱਡ ਨੰਗਾ ਹੁੰਦਾ, ਉਹ ਹਾਲ ਆ ਵੀ ਸਾਡੇ ਬੰਦਿਆਂ ਨੇ ਨਾ ਇੰਨਾ ਕੁ ਬੁਰਾ ਹਾਲ ਕਰਤਾ ਆ ਵੀ ਕਈ ਵਾਰੀ ਤਾਂ ਸੋਚ ਸਮਝ ਕੇ ਵੀ ਆਉਂਦਾ ਵੀ ਯਾਰ ਸੱਚੀ ਉਹੀ ਕੰਟਰੀ ਆ ਜਿਹਦੇ ਚ ਅਸੀਂ ਆਏ ਸੀਗੇ ਖਾਲਸਾ ਜੀ ਪਹਿਲਾਂ ਜਦੋਂ ਆਏ ਆ, ਵੀ ਉਹੀ
ਸਹੀ ਗੱਲ ਆ,
ਜੀ ਹਾਂ।
ਕੰਟਰੀ ਆ ਇਹ, ਵੀ ਉਹੀ ਲੋਕੀ ਆ ਨਾ, ਕਮਾਲ ਹੀ ਹੋ ਗਈ ਯਾਰ, ਮਤਲਬ ਬਿਲਕੁਲ ਹੀ ਸ਼ਰਮ ਹੀ ਲਾਹਤੀ।
ਸ਼ਰਮ ਹੀ ਲਾਤੀ ਵਾਕਈ, ਸਹੀ ਗੱਲ ਆ। ਇੱਕ ਲਾਸਟ ਕਾਲਰ ਲੈਨੇ ਫਿਰ ਸਮਾਪਤੀ ਵੱਲ ਨੂੰ। ਹਾਂਜੀ ਕਰਨਜੀਤ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤਿੰਨਾਂ ਵੀਰਾਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਮੈਂ ਉਹ ਗੱਲ ਕਰ ਰਿਹਾ ਸੀ, ਨਵੇਂ ਡਰਾਈਵਰ ਜਿਹੜੇ ਆ ਰਹੇ ਆ ਜੀ, ਬਹੁਤ ਜ਼ਿਆਦਾ ਉਹਨਾਂ ਨੂੰ ਲਾਇਸੈਂਸ ਮਿਲ ਜਾਂਦਾ, ਪਤਾ ਨਹੀਂ ਕੀ ਕਰ ਰਹੇ ਆ। ਨਾ ਨਾ ਪ੍ਰੀ ਟ੍ਰਿਪ ਆਉਂਦੀ ਆ। ਤੇ ਇੱਕ ਡਰਾਈਵਰ ਦੀ ਮੈਂ ਕੱਲ੍ਹ ਗੱਲ ਸੁਣ ਰਿਹਾ, ਉਹ ਕਹਿੰਦੇ ਵੀ ਉਹ ਲੋਡ ਲੈ ਕੇ ਗਿਆ ਤੇ ਵਾਪਸ ਆ ਗਿਆ ਤੇ ਡੈਪ ਪਵਾਇਆ ਨਹੀਂ। ਉਹ ਕਹਿੰਦਾ ਡੈਪ ਵੀ ਪੈਂਦਾ ਹੁੰਦਾ। ਇਹੋ ਜਿਹਾ ਤਾਂ ਹਾਲ ਹੋਇਆ ਪਿਆ ਜੀ। ਨਾ ਲੌਗ ਬੁੱਕ ਬਾਰੇ ਪੁੱਛਿਆ ਤੇ ਉਹ ਕਹਿੰਦੇ ਲੌਗ ਬੁੱਕ ਦਾ ਸਾਨੂੰ ਪਤਾ ਹੀ ਨਹੀਂ ਵੀ ਉਹ ਕੀ ਹੁੰਦੀ ਆ ਜਿਹੜੀ ਪੇਪਰ ਬੁੱਕ ਵਾਸਤੇ। ਤੇ ਸਕੂਲਾਂ ਵਾਲੇ ਪਤਾ ਨਹੀਂ ਕੀ ਕਰ ਰਹੇ ਆ, ਟ੍ਰੇਨਿੰਗ ਦੇਣ ਦਾ ਕੀ ਹੋ ਰਿਹਾ। ਮੈਂ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ, ਟਰੱਕ ਇਕੱਲਾ ਸਟੀਅਰਿੰਗ ਫੜਨਾ ਹੀ ਡਰਾਈਵਰ ਹੀ ਸਮਝਦੇ ਆ ਜੀ ਇਹ ਲੋਕ।
ਹਾਂਜੀ ਜੀ।
ਹਾਂਜੀ ਹਾਂਜੀ ਬਾਕੀ thank you.
Thank you ਜੀ।
ਬਿਲਕੁਲ ਜੀ ਬਿਲਕੁਲ। ਟਰੱਕ ਸਕੂਲਾਂ ਵਾਲਿਆਂ ਲਈ ਰਾਜਕਰਨ ਦਾ ਚੰਗਾ ਹੋ ਗਿਆ, ਭਾਈ ਨੇ ਚੇਤੇ ਕਰਾਤਾ। ਟਰੱਕ ਸਕੂਲ ਵਾਲਿਆਂ ਲਈ ਮੈਂ ਇੱਕ ਸਾਡੇ ਕੋਲ ਨੈਪਟਾ ਦੇ ਥਰੂ ਹੈਗਾ ਦੋ ਲੱਖ ਦੀ ਗ੍ਰਾਂਟ ਜਿਹੜੀ ਆ ਦੋ ਹਜ਼ਾਰ ਪੱਚੀ ਲਈ ਅਵੇਲੇਬਲ ਹੈਗੀ ਆ ਟਰੱਕ ਸਕੂਲ ਵਾਸਤੇ। ਜਿਹੜੇ ਵੀ ਟਰੱਕ ਸਕੂਲ ਦੇ ਵਿੱਚ ਐਜੂਕੇਟਰਸ ਹੈਗੇ ਆ ਜਾਂ ਐਜੂਕੇਸ਼ਨ ਦਿੰਦੇ ਆ ਇਹਨਾਂ ਨੂੰ, ਆਪਣੇ ਸਟੂਡੈਂਟਸ ਨੂੰ, ਸੋ ਉਹਨਾਂ ਲਈ ਗ੍ਰਾਂਟ ਅਵੇਲੇਬਲ ਹੈਗੀ ਆ। ਜੇ ਤੁਸੀਂ ਨਾਪਟਾ ਦੇ ਮੈਂਬਰ ਬਣਨਾ ਚਾਹੁੰਦੇ ਆ ਤੇ ਨਾਪਟਾ ਦੇ ਮੈਂਬਰਸ਼ਿਪ ਦੇ ਥਰੂ ਤੁਸੀਂ ਫਿਰ ਇਹ ਗ੍ਰਾਂਟ ਵਾਸਤੇ ਅਪਲਾਈ ਕਰ ਸਕਦੇ ਆ। ਸੋ ਜਿਹੜੀ ਸਕੂਲਸ ਹੈਗੇ ਉਹਨਾਂ ਵਾਸਤੇ ਹੈਗੀ ਆ, ਜੇ ਤੁਸੀਂ ਇਸ ਗ੍ਰਾਂਟ ਲਈ ਅਪਲਾਈ ਕਰਨਾ ਹੈਗਾ। ਪਰ ਉਹਦੇ ਲਈ ਡੈਫੀਨਿਟਲੀ ਮੈਂ ਤੁਹਾਨੂੰ ਦੱਸ ਦਿਆਂ ਕਿ ਤੁਹਾਡੇ ਜਿਹੜੇ ਸਕੂਲ ਦੇ ਵਿੱਚ ਰੂਲ ਐਂਡ ਰੈਗੂਲੇਸ਼ਨਸ ਪੂਰੇ ਹੋਣੇ ਚਾਹੀਦੇ ਆ। ਸੋ ਚੀਜ਼ਾਂ ਤਾਂ ਸਾਡੇ ਕੋਲ ਬਹੁਤ ਅਵੇਲੇਬਲ ਹੈਗੀਆਂ ਰਾਜਕਿਰਨ, ਪਰ ਜੇ ਹੁਣ ਅਸੀਂ ਕੁਆਲੀਫਾਈ ਨਹੀਂ ਹੋਵਾਂਗੇ ਫਿਰ ਕਿੱਦਾਂ ਕਰਾਂਗੇ, ਹਨਾ?
ਫਿਰ ਕਿੱਦਾਂ ਮਿਲਣਗੇ?
ਪਰ ਡੈਫੀਨਿਟਲੀ ਮੇਰੇ ਖਿਆਲ ਦੇ ਵਿੱਚ ਕੁਝ ਸਕੂਲ ਤਾਂ ਜਿਹੜੇ ਕੁਆਲੀਫਾਈ ਹੋ ਸਕਦੇ ਆ। ਸੋ ਜੇ ਤੁਸੀਂ ਗ੍ਰਾਂਟ ਲੈਣੀ ਹੈਗੀ ਆ, ਡੀਓਟੀ ਤੇ ਐਫਐਮਸੀਐਸਏ ਦੇ ਥਰੂ ਇਹ ਗ੍ਰਾਂਟ ਅਵੇਲੇਬਲ ਹੈਗੀ ਆ, ਤੇ ਜਰੂਰ ਪਹੁੰਚ ਕਰੋ। ਪੰਜ ਪੰਜ ਨੌਂ ਸੱਤ ਜ਼ੀਰੋ ਇੱਕ ਅੱਠ ਹਜ਼ਾਰ ਤੇ ਟੈਕਸਟ ਕਰਕੇ ਸਾਡੇ ਨਾਲ ਗੱਲ ਕਰੋ।
ਜੀ।